ਵਾਹਿਗੁਰੂ ਜੀਓ। ਸਤਨਾਮ ਸ੍ਰੀ ਵਾਹਿਗੁਰੂ ਜੀ। ਸੋਰਠ ਮਹੱਲਾ ਪੰਜਵਾਂ। ਗੁਰ ਪੂਰਾ ਭੇਟਿਓ ਵਡਭਾਗੀ, ਮਨਹਿ ਭਇਆ ਪਰਗਾਸਾ। ਕੋਈ ਨਾ ਪਹੁੰਚਨ ਹਾਰਾ ਦੂਜਾ, ਆਪਣੇ ਸਾਹਿਬ ਕਾ ਪਰਵਾਸਾ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਰੂਪ ਗੁਰੂ ਖਾਲਸਾ, ਪਿਆਰੀ ਸਾਧ ਸੰਗਤ, ਸਾਰੇ ਵਡਭਾਗੇ ਹੋਂ। ਅੰਮ੍ਰਿਤ ਵੇਲੇ ਦਾ ਲਾਹਾ, ਗੁਰੂ ਚਰਨਾਂ ਦਾ ਪਿਆਰ ਹਾਜ਼ਰੀਆਂ ਭਰ ਕੇ ਪ੍ਰਾਪਤ ਕਰਦੇ ਹੋ। ਸਤਿਗੁਰਾਂ ਨੇ ਕਿਰਪਾਲਤਾ ਕੀਤੀ ਹੈ। ਅੰਮ੍ਰਿਤ ਵੇਲੇ ਤੋਂ ਤਖਤਾਂ ਤੇ ਸੁਸ਼ੋਭਿਤ ਹੋ ਕੇ ਦੀਦਾਰ ਬਖਸ਼ਦੇ ਹੋਇਆਂ ਜੋ ਦਰਗਾਹੀ ਫਰਮਾਨ ਬਖਸ਼ੇ ਹਨ, ਆਪਣੇ ਰਹਿਮਤ ਦੇ ਖਜ਼ਾਨੇ ਵਰਤਾਏ ਹਨ। ਅੱਜ ਦੇ ਬਚਨਾਂ ਦੇ ਵਿੱਚ ਸਾਨੂੰ ਸਤਿਗੁਰਾਂ ਨੇ ਕੀ ਉਪਦੇਸ਼ ਬਖਸ਼ਿਸ਼ ਕੀਤਾ ਹੈ, ਸਰਵਣ ਕਰਨ ਦੇ ਲਈ ਮਨ ਦੀ ਇਕਾਗਰਤਾ, ਗੁਰੂ ਚਰਨਾਂ ਦਾ ਪਿਆਰ ਬਣਾਈਏ। ਜਿੰਨੀਆਂ ਕੁ ਘੜੀਆਂ, ਜਿੰਨੇ ਕੁ ਸਮਾਂ ਆਪਾਂ ਨੂੰ ਥੋੜ੍ਹੇ ਜਿਹੇ ਮਿੰਟ ਮਹਾਰਾਜ ਨੇ ਬਖਸ਼ੇ ਨੇ, ਇਹ ਆਪਣੇ ਸਫਲੇ ਹੋ ਜਾਣ। ਆਓ ਜੁੜੀਏ ਗੁਰੂ ਚਰਨਾਂ 'ਚ, ਰਸਨਾ ਪਵਿੱਤਰ ਕਰੀਏ, ਉਚਾਰੀਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਵਾਹਿਗੁਰੂ ਜੀ। ਸੋਰਠ ਮਹੱਲਾ ਪੰਜਵਾਂ। ਪੰਚਮ ਪਾਤਸ਼ਾਹ ਪੰਜਵੇਂ ਗੁਰੂ ਨਾਨਕ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਸ੍ਰੀ ਮੁਖਵਾਕ ਪਾਵਨ ਅੰਗ ਛੇ ਸੌ ਨੌਂ ਤੇ ਸਤਿਗੁਰੂ ਮਹਾਰਾਜ ਜੀਆਂ ਦੇ ਪਾਵਨ ਅੰਗਾਂ ਤੇ ਸੁਭਾਇਮਾਨ ਹੈ। ਦਸ ਤੇ ਜਾ ਕੇ ਸ਼ਬਦ ਸੰਪੂਰਨ ਹੋ ਜਾਂਦਾ ਹੈ। ਕਿਰਪਾਲਤਾ ਕਰਦੇ ਹਨ ਸਤਿਗੁਰੂ ਜੀ, ਗੁਰ ਪੂਰਾ ਭੇਟਿਓ ਵਡਭਾਗੀ। ਜਦੋਂ ਸਾਡੇ ਵੱਡੇ ਭਾਗ ਜਾਗਦੇ ਹਨ, ਵੱਡਿਆਂ ਭਾਗਾਂ ਕਰਕੇ ਸਾਨੂੰ ਪੂਰੇ ਗੁਰੂ ਦਾ ਮਿਲਾਪ ਹੁੰਦਾ, ਭੇਟਿਓ ਮੈਨੇ ਮਿਲਣਾ।
ਕਿਉਂਕਿ ਪੂਰੇ ਗੁਰੂ ਦਾ ਜਿਹੜਾ ਮਿਲਾਪ ਹੈ, ਇਹ ਪਿਛਲੇ ਜਨਮਾਂ ਦੇ ਕੀਤੇ ਹੋਏ ਬੜੇ ਲੰਮੇ ਸਮੇਂ ਤੋਂ ਜਿਹੜੇ ਚੰਗੇ ਕਰਮ ਹਨ, ਉਹਨਾਂ ਚੰਗਿਆਂ ਕਰਮਾਂ ਕਰਕੇ ਚੰਗੇ ਭਾਗ ਬਣਦੇ ਹਨ। ਜਦੋਂ ਚੰਗੇ ਵੱਡੇ ਭਾਗ ਬਣ ਜਾਂਦੇ ਹਨ, ਫਿਰ ਗੁਰੂ ਦਾ ਮਿਲਾਪ ਹੁੰਦਾ ਹੈ। ਜਦੋਂ ਸਾਨੂੰ ਇਸ ਜੀਵਨ ਦੇ ਵਿੱਚ ਮਨੁੱਖਾ ਜਨਮ ਧਾਰਨ ਕਰਕੇ ਗੁਰੂ ਮਿਲਦੇ ਹਨ, ਗੁਰੂ ਦੇ ਨਾਲ ਸਾਡਾ ਪੂਰਾ ਮਿਲਾਪ ਹੋ ਜਾਵੇ। ਮਿਲੇ ਆਪਾਂ ਵੀ ਹੋਏ ਹਾਂ, ਪਰ ਆਪਾਂ ਆਪਾਂ ਉਸ ਤਰ੍ਹਾਂ ਨਹੀਂ ਮਿਲੇ ਜਿਵੇਂ ਮਿਲਣਾ ਚਾਹੀਦਾ। ਮਿਲੈ ਮਿਲਿਆ ਤਾਂ ਮਿਲੈ, ਮਿਲੈ ਮਿਲਿਆ ਜੇ ਹੋਏ, ਅੰਤਰ ਆਤਮਾ ਜੋ ਮਿਲੈ ਮਿਲਿਆ ਕਹੀਐ ਸੋਏ। ਅੰਦਰੋਂ ਆਤਮਾ ਕਰਕੇ ਗੁਰੂ ਦੇ ਨਾਲ ਮਿਲ ਜਾਣਾ, ਮਨ ਕਰਕੇ ਗੁਰੂ ਨਾਲ ਮਿਲ ਜਾਣਾ। ਆਪਾਂ ਸਰੀਰ ਕਰਕੇ ਮਿਲੇ ਹੋਏ ਹਾਂ, ਸਰੀਰ ਕਰਕੇ ਗੁਰੂ ਘਰ ਆਉਂਦੇ ਹਾਂ, ਗੁਰਬਾਣੀ ਵੀ ਸੁਣਦੇ ਹਾਂ, ਨਿਤਨੇਮ ਵੀ ਕਰਦੇ ਹਾਂ, ਬਾਣੀ ਵੀ ਪੜ੍ਹਦੇ ਹਾਂ। ਦਸਾਂ ਨੌਹਾਂ ਦੀ ਕਿਰਤ ਕਰਕੇ ਉਹ ਮਾਇਆ ਵੀ ਥੋੜ੍ਹੀ ਬਹੁਤੀ ਜਿਵੇਂ ਜਿਵੇਂ ਸਬੱਬ ਬਣਦਾ ਆਪਾਂ ਸਫਲੀ ਕਰ ਲੈਂਦੇ ਹਾਂ, ਪਰ ਮਨ ਕਰਕੇ, ਅੰਤਰਾਤਮਾ ਕਰਕੇ ਨਹੀਂ ਮਿਲੇ ਹਾਂ। ਜਿੱਦਣ ਮਨ ਪੂਰਨ ਤੌਰ 'ਤੇ ਦ੍ਰਿੜ ਪਰਪੱਕ ਹੋ ਗਿਆ, ਆਪਾਂ ਗੁਰੂ ਨੂੰ ਸਮਰਪਿਤ ਹੋ ਗਏ। ਤਨ ਮਨ ਧਨ ਸਭ ਸੌਂਪ ਗੁਰ ਕੋ, ਗੁਰੂ ਨੂੰ ਸੌਂਪ ਦਿੱਤਾ। ਹੁਕਮ ਮੰਨਿਆ ਪਾਈਐ, ਮੰਨੇ ਭਾਵ ਕੇ ਹੁਕਮ ਮੰਨ ਕੇ ਜਿੱਦਣ ਚੱਲਣ ਲੱਗੇ, ਉਦੋਂ ਫਿਰ ਮਨ ਕਰਕੇ ਮਿਲਿਆ ਹੋਇਆ। ਮਨ ਹੈ ਭਇਆ ਪ੍ਰਗਾਸਾ, ਜਦੋਂ ਉਹ ਮਨ ਕਰਕੇ ਮਿਲ ਜਾਂਦਾ, ਫਿਰ ਸਾਡੇ ਮਨ ਦੇ ਅੰਦਰ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ। ਗੁਰੂ ਦੀ ਸ਼ਕਤੀ ਵਰਤ ਜਾਂਦੀ ਹੈ, ਗੁਰੂ ਦੇ ਪੂਰਨ ਭਰੋਸਾ ਹੋ ਜਾਂਦਾ ਹੈ। ਸਤਿਗੁਰ ਪੂਰਾ ਭੇਟੀਐ, ਪੂਰੀ ਹੋਵੈ ਜੁਗਤ। ਹਸੰਦਿਆਂ ਖੈਲੰਦਿਆਂ ਪਹਿਨੰਦਿਆਂ ਖਾਵੰਦਿਆਂ। ਇਹ ਨਹੀਂ ਹੈ ਕਿ ਗੁਰੂ ਹੁਣ ਸਾਡੇ ਤੇ ਪ੍ਰਸੰਨ ਹੋ ਗਏ, ਗਿਆਨ ਦਾ ਪ੍ਰਕਾਸ਼ ਹੋ ਗਿਆ, ਅਸੀਂ ਹੁਣ ਘਰ ਛੱਡ ਦਿੱਤਾ, ਬੱਚੇ ਵੀ ਛੱਡ ਦਿੱਤੇ, ਸਾਰਾ ਕੁਝ ਛੱਡ ਕੇ ਗੁਰੂ ਘਰ ਰਹਿਣ ਲੱਗੇ। ਨਹੀਂ, ਮਹਾਰਾਜ ਕਹਿੰਦੇ ਹਸੰਦਿਆਂ ਖੈਲੰਦਿਆਂ ਪਹਿਨੰਦਿਆਂ ਖਾਵੰਦਿਆਂ, ਹੱਸਦਿਆਂ ਖੇਡਦਿਆਂ, ਪਰਿਵਾਰ ਦੇ ਕਾਰੋਬਾਰ ਕਰਦਿਆਂ, ਖਾਂਦਿਆਂ ਪੀਂਦਿਆਂ ਪਹਿਨਦਿਆਂ, ਵਿੱਚੇ ਹੋਵੈ ਮੁਕਤੋ। ਗਿਆਨ ਦਾ ਅਸਲੀ ਪ੍ਰਕਾਸ਼ ਹੀ ਉਹੀ ਹੈ। ਇਸ ਸੰਸਾਰ ਦੇ ਵਿੱਚ ਰਹਿੰਦਿਆਂ ਸਾਰੇ ਜ਼ਿੰਮੇਵਾਰੀਆਂ ਨਿਭਾਉਂਦੇ ਅਸੀਂ ਪਰਮਾਤਮਾ ਦੇ ਪਿਆਰ ਵਿੱਚ ਗੁਰੂ ਦੇ ਰਾਹੀਂ ਜਦੋਂ ਜੁੜ ਜਾਈਏ, ਮਿਲ ਜਾਈਏ, ਇਹੀ ਗਿਆਨ ਦਾ ਸਾਡੇ ਅੰਦਰ ਪ੍ਰਗਾਸਾ, ਗੱਗਾ ਲਾ ਕੇ ਕਰਿਆ, ਇੱਕ ਪ੍ਰਕਾਸ਼ ਹੁੰਦਾ ਹੈ, ਪ੍ਰਕਾਸ਼ ਹੁੰਦੀ ਹੈ ਰੋਸ਼ਨੀ।
ਜਿਵੇਂ ਸੂਰਜ ਦੀ ਰੋਸ਼ਨੀ ਹੈ, ਚੰਦਰਮਾ ਦੀ ਰੋਸ਼ਨੀ ਹੈ, ਬਿਜਲੀ ਦੀ ਵੀ ਰੋਸ਼ਨੀ ਹੈ, ਜਿਹੜੀ ਆਕਾਸ਼ ਦੇ ਵਿੱਚ ਬਿਜਲੀ ਚਮਕਦੀ ਹੈ ਉਹਦੀ ਵੀ ਰੋਸ਼ਨੀ ਹੈ, ਦੀਵੇ ਦੀ ਰੋਸ਼ਨੀ, ਕੁਝ ਪੰਛੀਆਂ ਦੀ ਪਟਵੀਜਣੇ ਦੀ ਰੋਸ਼ਨੀ ਮੰਨੀ ਜਾਂਦੀ ਹੈ। ਛੇ ਪ੍ਰਕਾਸ਼ ਮੰਨੇ ਜਾਂਦੇ ਨੇ। ਪਰ ਇੱਥੇ ਮਹਾਰਾਜ ਕਹਿੰਦੇ ਨੇ ਪ੍ਰਗਾਸਾ, ਗਾਸਾ ਦਾ ਅਰਥ ਹੁੰਦਾ ਹੈ ਵਿਸ਼ੇਸ਼ ਪ੍ਰਕਾਸ਼, ਉਹ ਜਿਹੜਾ ਸਾਡੇ ਹਿਰਦੇ ਅੰਦਰ ਗਿਆਨ ਦਾ ਹੁੰਦਾ ਹੈ। ਜਦੋਂ ਇਹ ਪ੍ਰਕਾਸ਼ ਸਾਡੇ ਅੰਦਰ ਹੋ ਜਾਂਦਾ ਹੈ, ਮਹਾਰਾਜ ਕਹਿੰਦੇ ਕੋਇ ਨਾ ਪਹੁੰਚਨ ਹਾਰਾ ਦੂਜਾ ਆਪਣੇ ਸਾਹਿਬ ਕਾ ਪਰਵਾਸਾ। ਐਸੇ ਜਿਹੜੇ ਪੂਰਨ ਤੌਰ ਤੇ ਗੁਰੂ ਵਾਲੇ ਬਣ ਕੇ ਗੁਰੂ ਦੇ ਪਿਆਰ 'ਚ ਜੁੜ ਕੇ ਗੁਰਸਿੱਖ ਗੁਰੂ ਨੂੰ ਸਮਰਪਿਤ ਹੋ ਜਾਂਦੇ ਹਨ, ਫਿਰ ਉੱਥੇ ਕੋਈ ਦੂਜਾ ਨਹੀਂ ਪਹੁੰਚ ਸਕਦਾ ਹੈ। ਐਡਾ ਵੱਡਾ ਭਰੋਸਾ, ਐਡਾ ਵੱਡਾ ਸਿਦਕ ਉਹਨਾਂ ਦੇ ਹਿਰਦੇ 'ਚ ਹੁੰਦਾ ਹੈ। ਆਪਾਂ ਗੜ੍ਹ ਸ਼ੰਕਰ ਦੇ ਰਹਿਣ ਵਾਲੇ ਭਾਈ ਤਿਲਕੂ ਜੀ ਹੋਏ ਨੇ, ਮਹਾਰਾਜ ਗੁਰੂ ਅਰਜਨ ਦੇਵ ਮਹਾਰਾਜ ਦੇ ਸਿੱਖ ਸੀ। ਜਦੋਂ ਗੜ੍ਹ ਸ਼ੰਕਰ ਰਹਿੰਦੇ ਸੀ, ਆਪਣਾ ਕਾਰੋਬਾਰ ਕਿਰਤ ਬਿਰਤ ਕਰਦੇ ਸੀ, ਸਮਾਂ ਲੰਘਾਉਂਦੇ ਸਨ। ਇੱਥੇ ਹੀ ਨਗਰ ਦੇ ਵਿੱਚ ਇੱਕ ਜੋਗੀ ਆ ਗਿਆ। ਜੋਗੀ ਨੇ ਆ ਕੇ ਭੰਡਾਰਾ ਆਰੰਭ ਕਰ ਦਿੱਤਾ। ਕਹਿੰਦਾ ਜਿਹੜੇ ਮੇਰੇ ਭੰਡਾਰੇ ਵਿੱਚ ਆ ਕੇ ਲੰਗਰ ਭੋਜਨ ਪਾਣੀ ਪਾ ਕੇ ਜਾਊ ਤਾਂ ਉਹਨੂੰ ਇੱਕ ਸਾਲ ਦਾ ਸਵਰਗ ਦਊਂਗਾ ਮੈਂ। ਅੱਗੇ ਉਹਨੂੰ ਇੱਕ ਸਾਲ ਵਾਸਤੇ ਸਵਰਗ ਮਿਲੂਗਾ, ਸਵਰਗ ਲੋਕ ਵਿੱਚ ਜਾਊਗਾ। ਲੋਕਾਂ ਨੇ ਆਖਿਆ ਬਹੁਤ ਵਧੀਆ ਗੱਲ ਹੈ, ਭੰਡਾਰਾ ਬਣਿਆ ਹੋਇਆ, ਨਾਲੇ ਭੋਜਨ ਪਾਣੀ ਲੰਗਰ ਪਾਣੀ ਛਕਾਂਗੇ, ਨਾਲੇ ਸਵਰਗ ਮਿਲੂ ਇੱਕ ਸਾਲ ਦਾ। ਡਿਊਟੀ ਲਾ ਦਿੱਤੀ ਬੰਦਿਆਂ ਨੂੰ, ਕਹਿੰਦਾ ਘਰ ਘਰ ਸੁਨੇਹਾ ਦੇ ਕੇ ਆਓ, ਆਲੇ ਦੁਆਲੇ ਪਿੰਡਾਂ 'ਚ ਵੀ ਸੁਨੇਹਾ ਦਿਓ। ਇਹ ਕੁਝ ਸਿੱਧੀਆਂ ਹੁੰਦੀਆਂ ਨੇ, ਜਦੋਂ ਪਰਮਾਤਮਾ ਦੀ ਭਗਤੀ ਕਰਨ ਲੱਗਦੇ ਹਾਂ, ਨਾਮ ਜਪਣ ਲੱਗਦੇ ਹਾਂ, ਤਾਂ ਇਹ ਰਿੱਧੀਆਂ ਸਿੱਧੀਆਂ ਆ ਜਾਂਦੀਆਂ ਨੇ। ਧੰਨ ਗੁਰੂ ਨਾਨਕ ਮਹਾਰਾਜ ਜੀਆਂ ਨੂੰ ਜੋਗੀ ਮਿਲਦੇ ਰਹੇ ਨੇ, ਨਾਥ ਗੋਰਖਨਾਥ, ਮਛੰਦਰਨਾਥ, ਭਰਥਰੀ ਨਾਥ, ਗੋਪੀ ਚੰਦ, ਇਹ ਸਾਰੇ ਮਹਾਰਾਜ ਨੂੰ ਮਿਲੇ। ਭੰਗਰਨਾਥ ਵਰਗਿਆਂ ਨੇ ਬੜੇ ਕੌਤਕ ਦਿਖਾਏ, ਮਹਾਰਾਜ ਤੇ ਅੱਗ ਵੀ ਬਰਸਾ ਕੇ ਦਿਖਾਈ। ਤਾੜੇ ਤਾਰੇ ਤੋੜੇ ਭੰਗਰਨਾਥ, ਹੋਰਾਂ ਨਾਥਾਂ ਅੱਗ ਬਰਸਾਈ। ਭਾਈ ਗੁਰਦਾਸ ਜੀ ਨੇ ਇਹ ਗੱਲ ਲਿਖੀ ਹੈ, ਕਿਉਂਕਿ ਇਹ ਥੋੜ੍ਹੀਆਂ ਰਿੱਧੀਆਂ ਸਿੱਧੀਆਂ ਪਾ ਲੈਂਦੇ ਨੇ। ਸਾਰੇ ਲੋਕ ਗਏ, ਜਦੋਂ ਭੰਡਾਰਾ ਨੇੜੇ ਪਹੁੰਚ ਗਿਆ, ਇੱਕ ਦਿਨ ਇਹ ਜੋਗੀ ਪੁੱਛਦਾ ਵੀ ਸਾਰੇ ਲੋਕ ਆ ਗਏ। ਕੁਝ ਲੋਕ ਉਹ ਵੀ ਹੁੰਦੇ ਨੇ ਫਿਰ ਜਿਹੜੇ ਅਗਲੀਆਂ ਪਿਛਲੀਆਂ ਗੱਲਾਂ ਕਰਨ ਵਾਲੇ ਹੁੰਦੇ ਨੇ। ਚੁਗਲ ਬਾਝ ਨਾ ਰਹਿੰਦੇ, ਚੁਗਲੀਆਂ ਤੋਂ ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦੇ, ਕਹਿੰਦੇ ਆਪਣੇ ਨਗਰ ਚੋਂ ਇੱਕ ਬੰਦਾ ਨਹੀਂ ਆਇਆ। ਜੋਗੀ ਕਹਿੰਦਾ ਕੌਣ ਨਹੀਂ ਆਇਆ? ਕਹਿੰਦਾ ਤਿਲਕੂ ਨਹੀਂ ਆਇਆ ਹੈ।
ਕਹਿੰਦੇ ਜਾਓ ਸੱਦ ਕੇ ਲਿਆਓ। ਫੇਰ ਬੰਦੇ ਭੇਜੇ। ਭਾਈ ਤਿਲਕੂ ਕਹਿਣ ਲੱਗੇ, ਭਾਈ ਸਾਡਾ ਸਵਰਗ ਨਾਲ ਕੋਈ ਵਾਸਤਾ ਨਹੀਂ ਹੈ, ਅਸੀਂ ਗੁਰੂ ਨਾਨਕ ਦੇ ਘਰ ਦੇ ਗੁਰੂ ਅਰਜਨ ਦੇਵ ਮਹਾਰਾਜ ਦੇ ਸਿੱਖ ਹਾਂ। ਸਾਡੀ ਗੁਰਮਤਿ ਦੇ ਵਿੱਚ ਤਾਂ ਕਿਆ ਨਰਕ ਕਿਆ ਸੁਰਗ ਵਿਚਾਰਾ ਸੰਤਨ ਦੋ ਰਾਤੇ, ਇਹ ਤਾਂ ਦੋਵੇਂ ਰੱਦ ਕੀਤੇ ਹੋਏ ਨੇ, ਨਰਕ ਸੁਰਗ ਵਾਲੀ ਤਾਂ ਗੱਲ ਹੀ ਨਹੀਂ ਕੋਈ। ਮੁੜ ਕੇ ਫੇਰ ਜਾ ਕੇ ਸਾਰੀਆਂ ਗੱਲਾਂ ਇਹਨੂੰ ਜੋਗੀ ਨੂੰ ਦੱਸੀਆਂ। ਜੋਗੀ ਕਹਿਣ ਲੱਗਿਆ, ਉਹਨੂੰ ਆਖੋ ਦੋ ਸਾਲ ਦਾ ਸਵਰਗ ਦਿਆਂਗਾ। ਆਖਰ ਪੰਜ ਦਸ ਸਾਲ ਤੱਕ ਕਿਹਾ। ਭਾਈ ਤਿਲਕੂ ਜੀ ਕਹਿਣ ਲੱਗੇ ਵੀ ਜਾਓ, ਵੀ ਮੈਂ ਇਹ ਕੰਮ ਨਹੀਂ ਕਰਨਾ ਹੈ, ਸਾਡਾ ਗੁਰਮਤਿ 'ਚ ਅਸੀਂ ਸਵਰਗ ਕੀ ਕਰਨਾ। ਤਾਂ ਜਦੋਂ ਫਿਰ ਜੋਗੀ ਨੇ ਦੇਖਿਆ ਦੋ ਵਾਰੀ ਤਿੰਨ ਵਾਰੀ ਭੇਜ ਕੇ ਨਾ ਆਇਆ, ਫਿਰ ਇਹਨੇ ਆਪਣੀ ਸ਼ਕਤੀ ਭੇਜੀ, ਕਿਉਂਕਿ ਕੁਝ ਸ਼ਕਤੀਆਂ ਹੁੰਦੀਆਂ ਨੇ, ਜਿਸ ਤਰ੍ਹਾਂ ਬੰਦਾ ਸਿੰਘ ਬਹਾਦਰ ਨੇ ਵੀਰ ਭੇਜੇ ਸੀ ਗੁਰੂ ਅਰਜਨ ਗੁਰੂ ਕਲਗੀਧਰ ਮਹਾਰਾਜ ਜੀਆਂ ਦਾ ਪਲੰਘਾ ਪਲਟਾਉਣ ਵਾਸਤੇ, ਉਹ ਮਹਾ ਵੀਰਾਂ ਤੋਂ ਚੱਕਿਆ ਹੀ ਨਹੀਂ ਗਿਆ, ਕਿਉਂ ਜੇ ਤਾਂ ਕੋਈ ਸਾਧ ਹੁੰਦਾ, ਬੰਦਾ ਸਿੰਘ ਬਹਾਦਰ ਨਾਲ ਥੋੜ੍ਹੀ ਭਗਤੀ ਸ਼ਕਤੀ ਹੁੰਦੀ ਤਾਂ ਫਿਰ ਪਲਟਾ ਦਿੰਦੇ। ਪਰ ਮਹਾਰਾਜ ਤਾਂ ਆਪ ਪਰਮੇਸ਼ਰ ਸਰੂਪ ਸਨ, ਗੁਰੂ ਨਾਨਕ ਮਹਾਰਾਜ ਦੀ ਜੋਤ ਪ੍ਰਕਾਸ਼ ਸਨ, ਦਸਵਾਂ ਜਾਮਾ ਸੀ। ਫਿਰ ਪੀਰਾਂ ਤੋਂ, ਇਹਨਾਂ ਤੋਂ ਵੀਰਾਂ ਤੋਂ ਕੀ ਹਿੱਲਣਾ ਸੀ ਪਲੰਘਾ। ਫਿਰ ਬੰਦਾ ਸਿੰਘ ਬਹਾਦਰ ਨੂੰ ਵੀ ਚਰਨੀ ਢਹਿਣਾ ਪਿਆ। ਆਖਰ ਜੋਗੀ ਨੇ ਆਪਣੀਆਂ ਸ਼ਕਤੀਆਂ ਚਲਾਈਆਂ, ਨਾ ਚੱਲੀਆਂ, ਫਿਰ ਆਪ ਚੱਲ ਕੇ ਆ ਗਿਆ। ਭਾਈ ਤਿਲਕੂ ਨੇ ਦਰਵਾਜ਼ਾ ਬੰਦ ਕਰਤਾ। ਜਦੋਂ ਪਤਾ ਲੱਗ ਗਿਆ, ਦੱਸਣ ਵਾਲੇ ਉੱਧਰ ਵੀ ਹੁੰਦੇ ਨੇ, ਕਹਿਣ ਲੱਗੇ ਭਾਈ ਤਿਲਕੂ ਅੱਜ ਜੋਗੀ ਤੈਨੂੰ ਮਿਲਣ ਵਾਸਤੇ ਆ ਰਿਹਾ। ਜਦੋਂ ਆਇਆ ਤਾਂ ਦਰਵਾਜ਼ਾ ਬੰਦ ਕਰ ਲਿਆ। ਜੋਗੀ ਆਵਾਜ਼ਾਂ ਦਿੰਦਾ, ਨਾ ਦਰਵਾਜ਼ਾ ਖੋਲ੍ਹਿਆ, ਕਿਉਂ ਜੋਗੀ ਨੂੰ ਪਤਾ ਲੱਗ ਚੁੱਕਿਆ ਸੀ ਕਿ ਜਿਹੜੀਆਂ ਮੈਂ ਸ਼ਕਤੀਆਂ ਭੇਜੀਆਂ ਸੀ ਉਹ ਭਾਈ ਤਿਲਕੂ ਤੇ ਉਹਨਾਂ ਨੇ ਕੋਈ ਅਸਰ ਨਹੀਂ ਕੀਤਾ ਹੈ। ਇਸ ਕਰਕੇ ਤਿਲਕੂ ਦੇ ਕੋਲ ਕੋਈ ਮੇਰੇ ਨਾਲੋਂ ਵੱਡੀ ਸ਼ਕਤੀ ਹੈ, ਤਾਂ ਆਇਆ ਸੀ ਜੋਗੀ ਚੱਲ ਕੇ। ਫਿਰ ਉਹਨੇ ਇੱਕ ਗੱਲ ਕਹੀ, ਕਹਿਣ ਲੱਗਿਆ ਗੁਰੂ ਦਾ ਵਾਸਤਾ ਭਾਈ ਤਿਲਕੂ, ਤੂੰ ਦਰਵਾਜ਼ਾ ਤਾਂ ਖੋਲ੍ਹ ਇੱਕ ਵਾਰੀ। ਜਦੋਂ ਗੁਰੂ ਦਾ ਵਾਸਤਾ ਪਾਇਆ, ਗੁਰੂ ਨੂੰ ਸਮਰਪਿਤ ਹੈ ਸਿੱਖ, ਦਰਵਾਜ਼ਾ ਖੋਲ੍ਹ ਦਿੱਤਾ। ਵਾਰਤਾਲਾਪ ਹੋਈ। ਭਾਈ ਤਿਲਕੂ ਨੂੰ ਪੁੱਛਿਆ ਕਿ ਕਿਹਦੀ ਸੇਵਾ ਕਰਦੇ ਹੋ? ਆਖਿਆ ਧੰਨ ਗੁਰੂ ਅਰਜਨ ਦੇਵ ਮਹਾਰਾਜ ਅੰਮ੍ਰਿਤਸਰ ਸਾਹਿਬ ਹਨ। ਕਹਿਣ ਲੱਗਾ ਤੇਰੇ ਗੁਰੂ ਐਡੇ ਵੱਡੇ ਤਕੜੇ ਨੇ, ਮੈਨੂੰ ਵੀ ਦਰਸ਼ਨ ਕਰਾ। ਨਾਲ ਚੱਲ ਪਏ। ਜਦੋਂ ਅਜੇ ਆਨੰਦਪੁਰ ਵਾਹਿਗੁਰੂ ਥੋੜ੍ਹਾ ਨੇੜੇ ਹੀ ਸੀ ਅੰਮ੍ਰਿਤਸਰ ਤੋਂ, ਕਿਉਂਕਿ ਗੜ੍ਹ ਸ਼ੰਕਰ ਤੋਂ ਇੱਧਰੋਂ ਤੁਰ ਕੇ ਗਏ ਸੀ। ਜੋਗੀ ਪੁੱਛ ਬੈਠਿਆ, ਕਹਿਣ ਲੱਗਿਆ ਉਮਰ ਕਿੰਨੀ ਕੁ ਹੈ? ਕਹਿਣ ਲੱਗੇ ਉਮਰ ਹੈਗੀ ਪੈਂਤੀ ਕੁ ਸਾਲ, ਪੈਂਤੀ ਚਾਲੀ ਸਾਲ ਦੇ ਨੇੜੇ ਹੈ।
ਜੋਗੀ ਨੂੰ ਬੜਾ ਮਨ ਦੇ ਵਿੱਚ ਦੁੱਖ ਹੋਇਆ, ਕਹਿੰਦਾ ਮੇਰੀ ਉਮਰ ਹਜ਼ਾਰਾਂ ਸਾਲ ਦੀ, ਉਹ ਪੈਂਤੀ ਕੁ ਸਾਲ ਦੇ ਨੇ, ਉਹਨਾਂ ਕੋਲ ਐਡਾ ਗਿਆਨ ਕਿਵੇਂ, ਮੈਂ ਨਹੀਂ ਜਾਂਦਾ। ਰਾਹ 'ਚ ਹੀ ਅਟਕ ਗਿਆ। ਭਾਈ ਤਿਲਕੂ ਕਹਿਣ ਲੱਗੇ, ਦੇਖ ਹੁਣ ਤੂੰ ਚੱਲ ਕੇ ਆਇਆ, ਇੱਕ ਦੋ ਦਿਨ ਦਾ ਆਪਣਾ ਪੈਂਡਾ ਰਹਿੰਦਾ ਹੈ, ਤੂੰ ਐਡੀ ਦੂਰ ਆ ਗਿਆ, ਤੂੰ ਚੱਲ ਕੇ ਮਿਲ ਲੈਂਦੇ ਆ, ਤੂੰ ਨਾ ਮੱਥਾ ਟੇਕੀ, ਨਾ ਮੰਨੀ, ਨਾ ਮਿਲੀ। ਅੰਤਰਜਾਮੀ ਸਤਿਗੁਰੂ ਮਹਾਰਾਜ ਨੇ ਜਾਣ ਲਿਆ, ਆਖਿਰ ਇਹ ਜੋਗੀ ਪਹੁੰਚਿਆ। ਮਹਾਰਾਜ ਨੇ ਕੀ ਕੀਤਾ? ਇੱਕ ਕੌਤਕ ਕੀਤਾ ਗੁਰੂ ਅਰਜਨ ਦੇਵ ਮਹਾਰਾਜ, ਅੰਤਰਜਾਮੀ ਪੁਰਖ ਸੁਆਮੀ ਅਨਜਾਨ ਅਨਬੋਲਤ ਹੀ ਜਾਣੋ ਹਾਲ। ਬਿਨਾਂ ਬੋਲੇ ਹੀ ਜਾਣਦੇ ਸੀ। ਮਹਾਰਾਜ ਨੇ ਪਰਦਾ ਲਵਾ ਲਿਆ ਇੱਕ, ਆਪ ਪਰਦੇ ਦੇ ਅੰਦਰ ਬੈਠ ਗਏ, ਬਾਕੀ ਸੰਗਤਾਂ ਨੂੰ ਕਿਹਾ ਅੱਜ ਤੁਸੀਂ ਬਾਹਰੋਂ ਹੀ ਮੱਥਾ ਟੇਕਣਾ। ਇਹ ਜੋਗੀ ਨੇ ਵੀ ਮੱਥਾ ਟੇਕਿਆ, ਸਾਰੀਆਂ ਸੰਗਤਾਂ ਨੇ ਨਮਸਕਾਰ ਕੀਤੀ। ਮਹਾਰਾਜ ਪਰਦੇ ਦੇ ਕੋਲ ਹੀ ਬੈਠੇ ਸੀ। ਕਹਿਣ ਲੱਗੇ, ਭਾਈ ਜੋਗੀ ਆ ਗਿਆ? ਆ ਗਏ ਨਾਥ ਜੀ। ਕਹਿੰਦਾ ਹਾਂ। ਕਹਿੰਦੇ ਬਹਿ ਜਾ। ਬੈਠ ਗਿਆ। ਮਹਾਰਾਜ ਸਤਿਗੁਰੂ ਪਾਤਸ਼ਾਹ ਨੇ ਫਿਰ ਉਹਨੂੰ ਸੁਣਾਇਆ, ਕਹਿਣ ਲੱਗਿਆ ਵੀ ਤੇਰਾ ਇੱਕ ਕੰਨ ਟੁੱਟਿਆ ਹੋਇਆ, ਮੁੰਦਰ ਨਹੀਂ ਹੈ ਤੇਰੇ ਕੰਨ 'ਚ। ਹਾਂਜੀ, ਕਹਿੰਦਾ ਤੇਰਾ ਇੱਕ ਤੂੰਬਾ ਵੀ ਰੁੜ ਗਿਆ ਸੀ ਗੰਗਾ ਦੇ ਵਿੱਚ। ਸੋਚਣ ਲੱਗ ਗਿਆ ਵੀ ਹੈ ਵੀ ਇਹਨਾਂ ਨੂੰ ਕਿਵੇਂ ਪਤਾ ਲੱਗਿਆ, ਇਹ ਤਾਂ ਬਹੁਤ ਪੁਰਾਣੀਆਂ ਗੱਲਾਂ ਨੇ, ਮੇਰੇ ਜਵਾਨੀ ਵੇਲੇ ਦੀਆਂ, ਕਿੰਨੇ ਸਾਲ ਲੰਘ ਗਏ, ਹਜ਼ਾਰਾਂ ਸਾਲ। ਮਹਾਰਾਜ ਕਹਿੰਦੇ ਲੈ ਤੈਨੂੰ ਦੇ ਦਿੰਦੇ ਹਾਂ। ਮੁੰਦਰ ਵੀ ਦਿੱਤੀ ਤੇ ਉਹ ਤੂੰਬਾ ਵੀ ਕੱਢ ਕੇ ਤੰਬੂ ਦੇ ਥੱਲੇ ਦੀ ਬਾਹਰਲੇ ਪਾਸੇ ਫੜਾ ਦਿੱਤਾ। ਕਹਿੰਦੇ ਲੈ ਅਸੀਂ ਸਾਂਭ ਕੇ ਰੱਖਿਆ ਹੋਇਆ ਜਦ ਹੀ। ਜੋਗੀ ਨੇ ਹੱਥ ਜੋੜ ਲਏ, ਕਹਿਣ ਲੱਗਿਆ ਮਹਾਰਾਜ ਕਿਰਪਾ ਕਰੋ, ਹੁਣ ਪਰਦਾ ਦੂਰ ਕਰ ਦਿਓ। ਸਾਡੇ ਅੰਦਰ ਵੀ ਪਰਦਾ ਹੀ ਪਿਆ ਹੋਇਆ ਭਰਮ ਦਾ, ਅਗਿਆਨਤਾ ਦਾ ਪਰਦਾ ਸਾਡੇ ਅੰਦਰ ਵੀ ਹੈ। ਇਹੀ ਪਰਦਾ ਸਾਨੂੰ ਗੁਰੂ ਨੂੰ ਮਿਲਣ ਨਹੀਂ ਦਿੰਦਾ ਹੈ। ਗੁਰੂ ਅੱਗੇ ਅਰਦਾਸ ਕਰਿਆ ਕਰੀਏ, ਭਰਮ ਕੇ ਪਰਦੇ ਸਤਿਗੁਰ ਖੋਲੇ। ਗੁਰੂ ਇਹ ਭਰਮ ਦੇ ਪਰਦੇ ਤੋੜ ਦਿੰਦਾ ਹੈ। ਫਿਰ ਮਹਾਰਾਜ ਦਇਆ ਦੇ ਘਰ ਵਿੱਚ ਆਏ, ਪਰਦਾ ਦੂਰ ਕਰ ਦਿੱਤਾ। ਜਦੋਂ ਹੀ ਦਰਸ਼ਨ ਕੀਤੇ, ਮਹਾਰਾਜ ਦੇ ਚਰਨਾਂ ਤੇ ਢਹਿ ਪਿਆ, ਨਿਹਾਲ ਹੋਇਆ। ਇਉਂ ਜਿਹੜਾ ਜੋਗੀ ਕਹਿੰਦਾ ਸੀ ਮੈਂ ਤੈਨੂੰ ਸਾਲ ਦਾ, ਦੋ ਸਾਲ ਦਾ, ਦਸਾਂ ਸਾਲਾਂ ਦਾ ਸਵਰਗ ਦੇ ਦਿੰਦਾ ਹਾਂ, ਪਰ ਭਾਈ ਤਿਲਕੂ ਨੂੰ ਭਰਮਾ ਨਹੀਂ ਸਕਿਆ ਹੈ। ਇਹੀ ਗੱਲ ਮਹਾਰਾਜ ਕਹਿੰਦੇ ਨੇ, ਜਿਹਨੂੰ ਗੁਰੂ ਆਪਣੇ ਗੁਰੂ ਤੇ ਭਰੋਸਾ ਹੈ ਉੱਥੇ ਕੋਈ ਦੂਸਰਾ ਨਹੀਂ ਪਹੁੰਚ ਸਕਦਾ ਹੈ। ਜਿਵੇਂ ਤਿਲਕੂ ਨੂੰ ਭਰਮਾਉਣ ਵਾਸਤੇ ਬੜਾ ਜ਼ੋਰ ਲਾਇਆ ਜੋਗੀ ਨੇ, ਨਹੀਂ ਭਰਮਾ ਸਕਿਆ। ਇਉਂ ਜਿਹੜੇ ਗੁਰੂ ਤੇ ਪੂਰਨ ਭਰੋਸਾ ਰੱਖਦੇ ਨੇ, ਉਹ ਗੁਰੂ ਦੇ ਭਰੋਸੇ ਤੇ ਹੀ ਨੇ, ਉਹਨਾਂ ਨੂੰ ਹੋਰ ਕਿਸੇ ਦਾ ਭਰੋਸਾ ਨਹੀਂ ਹੈ।
ਆਪਣੇ ਸਤਿਗੁਰ ਕੈ ਬਲਿਹਾਰੈ, ਮੈਂ ਆਪਣੇ ਸਤਿਗੁਰੂ ਤੋਂ ਬਲਿਹਾਰ ਬਲਿਹਾਰ ਕੁਰਬਾਨ ਜਾਂਦਾ ਹਾਂ। ਆਗੈ ਸੁਖ ਪਾਛੈ ਸੁਖ ਸਹਿਜਾ ਘਰ ਆਨੰਦ ਹਮਾਰੈ। ਹੁਣ ਸਾਡੇ ਘਰ ਦੇ ਵਿੱਚ ਅੱਗੇ ਵੀ ਸੁਖ ਹੈ, ਪਾਛੈ ਹੁਣ ਵੀ ਸੁਖ ਹੈ, ਆਨੰਦ ਹੀ ਆਨੰਦ ਘਰ ਦੇ ਅੰਦਰ ਬਣਿਆ ਪਿਆ ਹੈ। ਘਰ ਦੋ ਹਨ, ਇੱਕ ਦੁਨਿਆਵੀ ਘਰ ਹੈ, ਸੰਸਾਰੀ ਘਰ ਹੈ, ਜਿਹਦੇ ਵਿੱਚ ਪਰਿਵਾਰ ਕਰਕੇ ਰਹਿੰਦੇ ਹਾਂ। ਇੱਕ ਨਿਰੰਕਾਰੀ ਘਰ ਹੈ, ਆਤਮਿਕ ਘਰ ਹੈ, ਜਿਹਨੂੰ ਅੰਤਸ਼ਕਰਨ ਕਹਿੰਦੇ ਹਨ। ਜਦੋਂ ਗੁਰੂ ਦੀ ਕਿਰਪਾ ਹੋ ਜਾਂਦੀ ਹੈ, ਫਿਰ ਦੋ ਹੀ ਘਰਾਂ ਦੇ ਵਿੱਚ ਆਨੰਦ ਬੱਝ ਜਾਂਦਾ ਹੈ। ਪਰਿਵਾਰਕ ਵੀ ਸਾਰੀਆਂ ਖੁਸ਼ੀਆਂ ਜੀਵਨ ਦੇ ਵਿੱਚ ਰਹਿੰਦੀਆਂ ਹਨ, ਆਤਮਿਕ ਆਨੰਦ ਵੀ, ਆਨੰਦ ਆਤਮਾ ਦਾ ਵੀ ਖੇੜਾ ਬਣਿਆ ਰਹਿੰਦਾ ਹੈ। ਕਿਉਂਕਿ ਜਦੋਂ ਵਾਹਿਗੁਰੂ ਪਰਮੇਸ਼ਰ ਹੀ ਹਿਰਦੇ ਵਿੱਚ ਆ ਕੇ ਵਸ ਜਾਂਦਾ ਹੈ, ਫਿਰ ਦੁਨਿਆਵੀ ਘਰ ਦੀ ਤਾਂ ਕੋਈ ਗੱਲ ਹੀ ਨਹੀਂ ਰਹਿ ਜਾਂਦੀ। ਜਿਹੜੀ ਪਰਮਾਤਮਾ ਦੇ ਨਾਲ ਜੁੜ ਜਾਂਦੇ ਨੇ, ਉਹਨਾਂ ਦੇ ਸਾਰੇ ਕਾਰਜ ਪਰਮੇਸ਼ਰ ਆਪ ਹੀ ਕਰਦਾ ਹੈ। ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ, ਇਉਂ ਸਵਾਰਦਾ ਹੈ। ਉਹਨਾਂ ਦੇ ਘਰ ਵਿੱਚ ਆਨੰਦ ਹੀ ਆਨੰਦ ਹੈ। ਰਹਾਉ। ਅਰਥ ਭਾਵ ਵਿਸਰਾਮ ਚਿੰਨ੍ਹ। ਅੰਤਰਜਾਮੀ ਕਰਨਹਾਰਾ ਸੋਈ ਖਸਮ ਹਮਾਰਾ। ਮੇਰਾ ਖਸਮ ਮਾਲਕ ਉਹੀ ਹੈ ਜਿਹੜਾ ਸਾਰਿਆਂ ਦੇ ਦਿਲਾਂ ਦੀ ਜਾਣਦਾ ਹੈ, ਸਾਰੇ ਸੰਸਾਰ ਦੇ ਕੌਤਕਾਂ ਨੂੰ ਕਰਨ ਵਾਲਾ ਹੈ। ਨਿਰਭਉ ਭੈ ਗੁਰ ਚਰਨੀ ਲਾਗੀ, ਰਾਮ ਨਾਮ ਆਧਾਰਾ। ਉਸੇ ਦੇ ਨਾਮ ਦਾ ਹਿਰਦੇ ਵਿੱਚ ਆਧਾਰਾ ਆਸਰਾ ਲਿਆ ਹੈ। ਵਾਹਿਗੁਰੂ ਦੇ ਹੀ ਚਰਨਾਂ ਨਾਲ ਲੱਗੇ ਹਾਂ। ਜਦ ਤੋਂ ਵਾਹਿਗੁਰੂ ਦੇ ਚਰਨਾਂ ਨਾਲ ਜੁੜੇ ਹਾਂ, ਨਿਰਭਉ ਹੋ ਗਏ ਹਾਂ, ਹੁਣ ਕਿਸੇ ਦਾ ਭੈ ਡਰ ਨਹੀਂ ਹੈ। ਸਫਲ ਦਰਸ਼ਨ ਅਕਾਲ ਮੂਰਤ ਪ੍ਰਭ ਹੈ ਭੀ ਹੋਵਨਹਾਰਾ। ਉਹ ਅਕਾਲ ਪੁਰਖ ਵਾਹਿਗੁਰੂ ਪਹਿਲਾਂ ਵੀ ਸੀ, ਅੱਜ ਵੀ ਉਹੀ ਹੈ, ਸਦਾ ਉਹਨੇ ਹੀ ਰਹਿਣਾ ਹੈ। ਉਸੇ ਦੇ ਹੀ ਦਰਸ਼ਨ ਸਫਲੇ ਨੇ। ਉਹੀ ਕਾਲ ਤੋਂ ਰਹਿਤ ਪੂਰਨ ਸਰੂਪ ਵਾਲਾ ਪਰਮੇਸ਼ਰ ਹੈ। ਕੰਠ ਲਗਾਏ ਆਪਣੇ ਜਨ ਰਾਖੀ, ਆਪਣੀ ਪ੍ਰੀਤ ਪਿਆਰਾ। ਆਪਣੇ ਪਿਆਰ ਦੀ ਪ੍ਰੀਤ ਦੇ ਕੇ ਆਪਣੇ ਪਿਆਰਿਆਂ ਭਗਤਾਂ, ਜਿਵੇਂ ਸਤਿਗੁਰੂ ਆਪਣੇ ਗੁਰਸਿੱਖਾਂ ਨੂੰ ਆਪਣੇ ਗਲ ਨਾਲ ਲਾ ਕੇ ਰੱਖਦੇ ਨੇ। ਵੱਡੀ ਵਡਿਆਈ ਅਚਰਜ ਸੂਭਾ ਕਾਰਜ ਆਇਆ ਰਾਸੇ। ਜਦੋਂ ਸਤਿਗੁਰੂ ਦਿਆਲੂ ਹੁੰਦੇ ਨੇ, ਵਾਹਿਗੁਰੂ ਦੀ ਕਿਰਪਾ ਹੁੰਦੀ ਹੈ, ਫਿਰ ਬਹੁਤ ਵੱਡੀਆਂ ਵਡਿਆਈਆਂ, ਵੱਡੀਆਂ ਦਾਤਾਂ ਪ੍ਰਾਪਤ ਹੁੰਦੀਆਂ ਨੇ। ਅਚਰਜ ਨਾ ਸਮਝ ਤੋਂ ਪਰੇ ਸੋਭਾ ਜੀਵਨ ਦੇ ਵਿੱਚ ਆਤਮਿਕ ਆਨੰਦ ਦਾ ਖੇੜਾ ਪ੍ਰਕਾਸ਼ ਹੋ ਜਾਂਦਾ ਹੈ। ਆਹ ਜਿਹੜਾ ਮਨੁੱਖਾ ਜਨਮ ਮਿਲਿਆ, ਇਹਦਾ ਜੀਵਨ ਦਾ ਜਿਹੜਾ ਅਸਲੀ ਕਾਰਜ ਹੈ, ਅਸਲੀ ਕੰਮ, ਕਿਉਂਕਿ ਮਨੁੱਖਾ ਜਨਮ ਮਿਲਿਆ ਹੀ ਪਰਮਾਤਮਾ ਨੂੰ ਪਾਉਣ ਵਾਸਤੇ ਹੈ। ਵਾਹਿਗੁਰੂ ਦੀ ਪ੍ਰਾਪਤੀ ਹੋ ਜਾਂਦੀ ਹੈ ਤਾਂ ਇਹ ਜੀਵਨ ਦਾ ਕਾਰਜ ਹੈ ਜਿਹੜਾ ਸੰਵਰ ਜਾਂਦਾ, ਰਾਸ ਆਉਂਦਾ ਹੈ। ਨਾਨਕ ਕਉ ਗੁਰ ਪੂਰਾ ਭੇਟਿਓ, ਸਤਿਗੁਰੂ ਜੀ ਕਥਨ ਕਰਦੇ ਹਨ। ਆਰੰਭਤਾ ਦੀ ਪੰਕਤੀ 'ਚ ਵੀ ਮਹਾਰਾਜ ਇਹ ਬਚਨ ਕੀਤਾ, ਗੁਰ ਪੂਰਾ ਭੇਟਿਓ ਵਡਭਾਗੀ ਮਨੈ ਭਇਆ ਪ੍ਰਗਾਸਾ। ਸੰਪੂਰਨਤਾ ਹੀ ਕਰਦੇ ਫੇਰ ਉਸੇ ਗੱਲ ਦੀ ਸੰਪੂਰਨਤਾ ਕਰ ਰਹੇ ਨੇ। ਨਾਨਕ ਕਉ ਗੁਰ ਪੂਰਾ ਭੇਟਿਓ, ਪੂਰੇ ਗੁਰੂ ਦਾ ਮਿਲਾਪ ਹੋ ਗਿਆ। ਕਥਨ ਕੀਤਾ ਮੇਰੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਗੁਰੂ ਨਾਨਕ ਪਾਤਸ਼ਾਹ ਨੇ, ਜਦੋਂ ਹੀ ਪੂਰੇ ਗੁਰੂ ਦਾ ਮਿਲਾਪ ਹੋ ਗਿਆ, ਸਗਲੇ ਦੁੱਖ ਬਿਨਾਸੀ, ਸਾਰੇ ਦੁੱਖਾਂ ਦਾ ਹੀ ਨਾਸ ਹੋ ਗਿਆ। ਨਾ ਜਨਮ ਮਰਨ ਦਾ ਦੁੱਖ ਹੈ, ਨਾ ਕੋਈ ਸਰੀਰਕ ਦੁੱਖ ਹੈ, ਨਾ ਕੋਈ ਪਰਿਵਾਰਕ ਦੁੱਖ ਹੈ, ਨਾ ਹੀ ਹੁਣ ਕਿਸੇ ਦਾ ਰਿਣ ਕਰਜ਼ਾ ਜਿਹੜਾ ਅਸੀਂ ਪਿਤਰਾਂ ਦਾ ਦੇਣਾ ਉਹ ਦੇਣਾ ਹੈ, ਨਾ ਪਿਛਲਿਆਂ ਜਨਮਾਂ ਦੇ ਜਿਹੜੇ ਕਿਲਵਿਖ ਵੱਡੇ ਵੱਡੇ ਪਾਪ ਕੀਤੇ ਨੇ ਉਹਨਾਂ ਦਾ ਕੋਈ ਦੁੱਖ ਹੈ, ਕਿਉਂਕਿ ਸਾਰਾ ਕੁਝ ਹੀ ਨਿਬੜ ਜਾਂਦਾ। ਨਾਨਕ ਜਿਨ ਕੋ ਸਤਿਗੁਰ ਮਿਲਿਆ, ਜਦੋਂ ਮਿਲਾਪ ਹੋ ਗਿਆ ਤਿਨ ਕਾ ਲੇਖਾ ਨਿਬੜਿਆ, ਲੇਖਾ ਹੀ ਨਿਬੜ ਜਾਂਦਾ। ਸੋ ਆਓ ਗੁਰੂ ਦੇ ਲੜ ਲੱਗਿਆ, ਸਤਿਗੁਰੂ ਦੇ ਚਰਨਾਂ 'ਚ ਜੁੜਿਆ, ਫਿਰ ਜੀਵਨ ਸਫਲਾ ਹੁੰਦਾ। ਇਸ ਕਰਕੇ ਗੁਰੂ ਵਾਲੇ ਬਣੀਏ, ਗੁਰੂ ਦੇ ਪਿਆਰ 'ਚ ਜੁੜੀਏ, ਗੁਰੂ ਗੁਰੂ ਜਪੀਏ, ਗੁਰੂ ਵਾਲੇ ਬਣ ਕੇ ਜੀਵਨ ਦਾ ਲਾਹਾ ਲੈ ਕੇ ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ ਦੇ ਵਡਭਾਗੇ ਬਣੀਏ। ਹੋਈਆਂ ਭੁੱਲਾਂ ਮਾਫ ਕਰਨੀਆਂ। ਵੱਡੀ ਵਡਿਆਈ ਅਚਰਜ ਸੂਭਾ ਕਾਰਜ ਆਇਆ ਰਾਸੀ, ਨਾਨਕ ਕੋ ਗੁਰ ਪੂਰਾ ਭੇਟਿਓ ਸਗਲੇ ਦੁਖ ਬਿਨਾਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।